ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ ਗਾਇਸ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ ਪਨੀਰ ਦੀ ਭੁਰਜੀ, ਤੇ ਉਹਦੇ ਲਈ ਦੇਖੋ ਕੀ ਕੁਛ ਲਿਆ ਆਪਾਂ। ਟਮਾਟਰ ਲੈ ਲਏ, ਹਰੀਆਂ ਮਿਰਚਾਂ ਲੈ ਲਈਆਂ, ਛੋਟੇ ਛੋਟੇ ਆਪਾਂ ਕੱਟ ਲਏ ਪਿਆਜ਼। ਆਹ ਵਾਲਾ ਮਟੀਰੀਅਲ ਆਪਾਂ ਲੈ ਲਿਆ ਤੇ ਇਹਦੇ ਨਾਲ ਬਹੁਤ ਹੀ ਟੇਸਟੀ ਪਨੀਰ ਦੀ ਭੁਰਜੀ ਬਣਦੀ। ਆਪਾਂ ਬਣਾਵਾਂਗੇ ਚੁੱਲ੍ਹੇ ਤੇ। ਤੇ ਜਿਵੇਂ ਕਿ ਗਾਇਸ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਮੈਂ ਦੇਸੀ ਚੁੱਲ੍ਹੇ ਤੇ ਦੇਸੀ ਸਟਾਈਲ ਨਾਲ ਹੀ ਜੋ ਕੰਮ ਕਰਦੀ ਹਾਂ, ਹੈ ਨਾ। ਤੇ ਇੱਧਰ ਹੋਇਆ ਸੀ ਚੁੱਲ੍ਹਾ ਗੰਦਾ, ਤੇ ਜਿਵੇਂ ਮੈਂ ਕਿਹਾ ਚਲੋ ਪਹਿਲਾਂ ਨਾ ਇਹਨਾਂ 'ਤੇ ਪੋਚਾ ਮਾਰ ਲਵਾਂ। ਮੈਨੂੰ ਇਹ ਵਾਲਾ ਲਿਪਣਾ ਬਹੁਤ ਹੀ ਵਧੀਆ ਲੱਗਦਾ, ਤੇ ਕਹਿੰਦੇ ਹੁੰਦੇ ਨਾ ਲਿਪਿਆ ਹੋਇਆ ਹੋਵੇ ਤੇ ਤਾਂ ਹੀ ਕੰਮ ਕਰਨੇ ਨੂੰ ਵੀ ਜੀਅ ਕਰਦਾ। ਤੇ ਗਾਇਸ ਇੱਧਰ ਆਪਾਂ ਮਿੱਟੀ ਭਿਗੋ ਕੇ ਨਾ ਮੈਂ ਪਹਿਲਾਂ ਹੀ ਰੱਖਦੀ ਹੁੰਦੀ ਹਾਂ। ਤੇ ਆਹ ਦੇਖੋ ਜੀ, ਇਹਦੀ ਜਦੋਂ ਆਪਾਂ ਲਿਪਦੇ ਹੁੰਦੇ ਹਾਂ ਨਾ, ਇਹਦੀ ਬੜੀ ਅੱਛੀ ਮਤਲਬ ਮਿੱਠੀ ਮਿੱਠੀ ਮਹਿਕ ਆਉਂਦੀ ਹੈ ਤੇ ਬਹੁਤ ਹੀ ਅੱਛੀ ਲੱਗਦੀ ਹੈ। ਤੇ ਇਸ ਤਰ੍ਹਾਂ ਕਰਕੇ ਲਿਪ ਕੇ ਹੁਣ ਇਹਨੂੰ ਸੁੱਕ ਜਾਏਗਾ, ਫਿਰ ਆਪਾਂ ਦੇਖਦੇ ਹਾਂ ਜੀ, ਇਹ 'ਚ ਅੱਗ ਬਾਲਦੇ ਹਾਂ, ਫਿਰ ਇੱਥੇ ਹੀ ਆਪਾਂ ਆਪਣੀ ਪਨੀਰ ਦੀ ਭੁਰਜੀ ਬਣਾਵਾਂਗੇ। ਤੇ ਗਾਇਜ਼ ਇੱਕ ਹੋਰ ਸਬਜ਼ੀ ਬਣਾਵਾਂਗੇ ਆਪਾਂ, ਉਹ ਬਣਾਵਾਂਗੇ ਆਪਾਂ ਆਪਣੇ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਨਾ ਕਿ ਦਮ ਆਲੂ। ਤੁਸੀਂ ਦੇਖਿਆ ਹੀ ਹੋਣਾ ਅਕਸਰ, ਦਮ ਆਲੂ ਦੀ ਸਬਜ਼ੀ ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੇ ਅੱਜ ਮੈਂ ਜਿਹੜੀ ਆਪਣੇ ਸਟਾਈਲ ਨਾਲ ਬਣਾਉਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹੂੰਗੀ, ਤੇ ਤਦ ਤੱਕ ਤੁਸੀਂ ਬਣੇ ਰਹੋ। ਤੇ ਤੇ ਲਓ ਜੀ, ਇੱਧਰ ਧਰ ਲਈ ਸੀ ਆਪਾਂ ਕੜਾਹੀ, ਤੇ ਇਹਦੇ ਵਿੱਚ ਪਾ ਲਿਆ ਆਪਣੇ ਮਤਲਬ ਅਨੁਸਾਰ ਥੋੜ੍ਹਾ ਜਿਹਾ ਤੇਲ ਪਾਇਆ, ਕਿਉਂਕਿ ਪਨੀਰ ਦੇ ਵਿੱਚ ਨਾ ਤੇਲ ਬਹੁਤ ਹੀ ਘੱਟ ਲਾਉਂਦੀ ਹੁੰਦੀ ਹਾਂ ਮੈਂ। ਤੇ ਮੈਂ ਕਿਹਾ ਚਲੋ ਮੈਂ ਅੱਗ ਬਾਲ ਲਈ ਸੀਗੀ, ਤੇ ਹਾਲੇ ਦੇਖ ਲਓ ਚੰਗੀ ਤਰ੍ਹਾਂ ਪੋਚਾ ਵੀ ਨਹੀਂ ਸੁੱਕਿਆ, ਪਰ ਅੱਜ ਕੱਲ੍ਹ ਇੰਨੀ ਗਰਮੀ ਹੋ ਰਹੀ ਹੈ ਕਿ ਠੰਡੇ ਠੰਡੇ ਜਿੰਨਾ ਕੰਮ ਨਿਬੜ ਜੇ ਉਨਾ ਵਧੀਆ ਲੱਗਦਾ। ਤੇ ਅੱਗ ਦੇਖੋ ਬਹੁਤ ਸੋਹਣੀ ਬਲ ਗਈ ਸੀਗੀ, ਤੇ ਮੈਂ ਕਿਹਾ ਚਲੋ ਹੁਣ ਸਬਜ਼ੀ ਨੂੰ ਤੜਕਾ ਲਾ ਲੈਂਦੀ ਹਾਂ। ਤੇ ਇੱਧਰ ਪਾ ਲਿਆ ਸੀਗਾ ਮੈਂ ਤੇਲ, ਤੇਲ ਪਾ ਕੇ ਫਿਰ ਮੈਂ ਕਿਹਾ ਚਲੋ ਮੈਂ ਟਮਾਟਰ ਬੈਠੀ ਬੈਠੀ ਕੱਟ ਲੈਂਦੀ ਹਾਂ। ਮੈਨੂੰ ਇਹੀ ਹੁੰਦਾ ਜਿਹੜਾ ਕੰਮ ਹੋ ਜੇ ਬਸ ਨਾਲ ਦੀ ਨਾਲ ਵਧੀਆ ਰਹਿੰਦਾ। ਤੇ ਗਾਇਸ ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਪਹਿਲਾਂ ਪਿਆਜ਼ ਪਿਊਜ਼ ਵਗੈਰਾ ਭੁੰਨਣੇ ਹੁੰਦੇ ਆ ਨਾ, ਤੇ ਮੈਂ ਕਿਹਾ ਚਲੋ ਤੇਲ ਚੰਗੀ ਤਰ੍ਹਾਂ ਸੜ ਜਾਵੇ। ਤੇਲ ਗਰਮ ਹੁੰਦੇ ਹੁੰਦੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਠੀਕ ਹੈ ਜੀ, ਇੱਧਰ ਹੋ ਗਿਆ ਦੇਖੋ ਜੀ ਤੇਲ ਗਰਮ, ਤੇ ਇੱਧਰ ਆਪਾਂ ਛੋਟੇ ਛੋਟੇ ਪਿਆਜ਼ ਮੈਂ ਜਿਹੜੇ ਕੱਟੇ ਹੋਏ ਸੀ ਨਾ, ਤੇ ਨੀਚੇ ਮੈਂ ਨਾ ਸਾਫ਼ ਕਰ ਰਹੀ ਸੀ। ਕਈ ਵੀ ਜਿਵੇਂ ਆਪਾਂ ਅਕਸਰ ਨੀਚੇ ਰੱਖ ਦਿੰਦੇ ਹਾਂ ਤੇ ਮਿੱਟੀ ਵਗੈਰਾ ਲੱਗ ਜਾਂਦੀ ਹੁੰਦੀ ਹੈ। ਤੇ ਆਪਾਂ ਪਾਤੇ ਨੇ ਪਿਆਜ਼ ਜੀ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ। ਪਿਆਜ਼ ਭੁੰਨ ਕੇ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਮੈਂ ਬਣਾਉਂਗੀ ਤੁਹਾਡੇ ਨਾਲ ਸਾਰੀ ਰੈਸਿਪੀ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਬਹੁਤ ਸਾਰੀਆਂ ਭੈਣਾਂ ਮੈਨੂੰ ਕਹਿੰਦੀਆਂ ਹੁੰਦੀਆਂ ਜੋ ਵੀ ਬਣਾਉਂਦੇ ਹੁੰਦੇ ਨਾ ਸਾਡੇ ਨਾਲ ਰੈਸਿਪੀ ਸ਼ੇਅਰ ਕਰਦੇ ਰਿਹਾ ਕਰੋ, ਤੇ ਇਸ ਲਈ ਮੈਨੂੰ ਜੋ ਵੀ ਬਣਾਉਂਦੀ ਹੁੰਦੀ ਆ ਮੇਰੀ ਆਦਤ ਹੈ, ਕੋਈ ਨਵੇਂ ਜੁੜਦੇ ਆ, ਇਸ ਕਰਕੇ ਮੈਂ ਸਾਰੀ ਰੈਸਿਪੀ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਤੇ ਲਓ ਜੀ, ਇੱਧਰ ਪਿਆਜ਼ ਹੋ ਗਏ ਸੀ ਬਰਾਊਨ, ਤੇ ਹੁਣ ਮੈਂ ਪਾਤਾ ਆਪਣੇ ਟੇਸਟ ਅਨੁਸਾਰ ਜਿਵੇਂ ਨਮਕ, ਮਿਰਚ, ਹਲਦੀ, ਥੋੜ੍ਹੀ ਦੇਗੀ ਮਿਰਚ, ਥੋੜ੍ਹਾ ਸੁੱਕਾ ਧਨੀਆ ਤੇ ਗਰਮ ਮਸਾਲਾ। ਜੇਕਰ ਤੁਸੀਂ ਪਨੀਰ ਦੀ ਭੁਰਜੀ ਦਾ ਟੇਸਟ ਵਧਾਉਣਾ ਹੁੰਦਾ ਨਾ ਤਾਂ ਮੈਗੀ ਮਸਾਲਾ ਪਾ ਦਿਆ ਕਰੋ, ਬਹੁਤ ਹੀ ਟੇਸਟੀ ਬਣਦਾ। ਤੇ ਮੈਂ ਨਾ ਇੱਥੇ ਮਿਕਸ ਮਸਾਲੇ ਕੁੱਟ ਕੇ ਰੱਖੇ ਹੋਏ ਆ, ਘਰ ਦੇ ਆਪਾਂ ਬਣਾਉਂਦੇ ਹੁੰਦੇ ਆ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਏ। ਇਹਨਾਂ ਨੂੰ ਤਦ ਤੱਕ ਭੁੰਨੋ ਜਦ ਤੱਕ ਸਾਡੀ ਹਲਦੀ ਨਾ ਕੱਚਾਪਨ ਨਾ ਮਹਿਸੂਸ ਹੋਵੇ। ਤੇ ਫਿਰ ਇਹਨਾਂ ਨੂੰ ਭੁੰਨ ਕੇ ਆਪਾਂ ਵਧੀਆ ਤਰੀਕੇ ਨਾਲ, ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਕਟੇ ਹੋਏ ਟਮਾਟਰ ਨੇ ਨਾ, ਇਹਨਾਂ ਨੂੰ ਫਿਰ ਵਿੱਚੇ ਪਾ ਦਾਂਗੇ, ਤਾਂ ਕਿ ਟਮਾਟਰ ਬਹੁਤ ਅੱਛੀ ਤਰ੍ਹਾਂ ਫਿਰ ਭੁੱਜ ਜਾਂਦੇ ਆ। ਤੇ ਆਹ ਦੇਖੋ ਜੀ, ਇੱਧਰ ਭੁੱਜ ਗਿਆ ਸੀਗਾ ਮਸਾਲਾ ਜਿਹਾ, ਤੇ ਮੈਂ ਹੁਣ ਟਮਾਟਰ ਵਿੱਚੇ ਹੀ ਪਾ ਤੇ।
ਤੇ ਲੋ ਗਾਇਸ, ਆ ਦੇਖੋ, ਸਾਡਾ ਮਸਾਲਾ ਭੁੱਜ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਦੇ ਵਿੱਚ ਆਪਣੇ ਪਨੀਰ ਜਿਹੜਾ ਨਾ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਫਿਰ ਇੱਦਾਂ ਬਣਾ ਲੈਂਦੀ ਹੁੰਦੀ ਹਾਂ ਮੈਂ ਭੁਰਜੀ। ਪੰਜ ਕੁ ਮਿੰਟ ਰੱਖਣ ਤੋਂ ਬਾਅਦ ਪੰਜ ਕੁ ਮਿੰਟ ਢੱਕ ਕੇ ਰੱਖ ਦਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਜਿਹੜਾ ਵਿੱਚ ਹੈ ਨਾ ਚੰਗੀ ਤਰ੍ਹਾਂ ਮਸਾਲਾ ਰਲ ਜਾਏਗਾ, ਨਾਲੇ ਨਮਕ ਮਿਰਚ ਵਗੈਰਾ ਰਲ ਜਾਂਦਾ ਹੈ। ਤੇ ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਮੈਂ ਪਨੀਰ ਦੀ ਭੁਰਜੀ। ਆਹ ਦੇਖੋ ਜੀ। ਤੇ ਲਓ ਜੀ, ਆ ਦੇਖੋ, ਭੁਰਜੀ ਬਣ ਕੇ ਇੱਕਦਮ ਹੋ ਗਈ ਤਿਆਰ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਹੁਣ ਥੱਲੇ ਲਾਹ ਲਾਂਗੇ। ਫਿਰ ਆਪਾਂ ਜਿਹੜੇ ਆਪਣੇ ਬੋਇਲਡ ਆਲੂ ਕਰਨੇ ਨੇ ਨਾ, ਆਲੂ ਬਣਾਵਾਂਗੇ ਅੱਜ ਆਪਾਂ ਦਮ ਆਲੂ ਜਿਹਨੂੰ ਕਹਿੰਦੇ ਆ ਨਾ, ਕਾੜ੍ਹਨੀ ਵਾਲੇ। ਚ ਉਬਾਲਨੇ ਰੱਖ ਦਾਂਗੇ। ਅੱਗ ਬਲਦੀ ਪਈ ਹੈ, ਮੈਂ ਕਿਹਾ ਚੱਲ ਇਸੇ 'ਚ ਉਬਲਨੇ ਰੱਖ ਦਿੰਦੀ ਹਾਂ। ਆ ਦੇਖੋ, ਛੋਟੇ ਛੋਟੇ ਦਮ ਆਲੂ ਜਿਹੜੇ ਬਣਾਉਣੇ ਹੁੰਦੇ ਨਾ, ਉਹਦੇ ਲਈ ਆਪਾਂ ਛੋਟੇ ਛੋਟੇ ਆਲੂ ਲੈ ਲੈਣੇ, ਠੀਕ ਹੈ। ਇਹਦੇ ਵਿੱਚ ਜਲਦੀ ਵੀ ਉਬਲ ਜਾਂਦੇ ਆ। ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਨਮਕ। ਨਮਕ ਪਾਉਣ ਨਾਲ ਨਾ ਜਲਦੀ ਉਬਲ ਜਾਂਦੇ ਆ ਆਲੂ। ਤੇ ਤਦ ਤੱਕ ਆਪਾਂ ਆਪਣੇ ਹੋਰ ਕੰਮ ਨਿਬੇੜ ਲਾਂਗੇ।
ਤੇ ਲੋ ਗਾਇਜ਼, ਇੱਧਰ ਉਬਲਦੇ ਰਹਿਣਗੇ ਸਾਡੇ ਛੋਟੇ ਛੋਟੇ ਆਲੂ। ਆਪਾਂ ਅੱਗ ਖੂਬ ਸਾਰੀ ਬਾਲ ਕੇ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ। ਤੇ ਉਹਦੇ ਲਈ ਆ ਦੇਖੋ ਜੋ ਮੈਂ ਮਸਾਲਾ ਲਿਆ, ਮੈਂ ਬਾਕੀ ਤੁਹਾਨੂੰ ਮਸਾਲਾ ਦਿਖਾਉਂਦੀ ਹਾਂ ਕੀ ਆਪਾਂ ਇਹਦੇ ਵਿੱਚ ਪਾਉਂਦੇ ਹਾਂ। ਹਰੀਆਂ ਮਿਰਚਾਂ, ਟਮਾਟਰ, ਪਿਆਜ਼, ਥੋੜ੍ਹਾ ਜਿਹਾ ਅਦਰਕ ਲੈ ਲਿਆ, ਲਸਣ ਲੈ ਲਿਆ। ਇਹ ਸਾਰਿਆਂ ਨੂੰ ਆਪਾਂ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਓ, ਚਾਹੇ ਕੁੰਡੀ 'ਚ ਕੁੱਟ ਲਓ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ।
ਤੇ ਲੋ ਗਾਇਸ, ਆਹ ਵਾਲੇ ਜਿਹੜੇ ਆਪਾਂ ਆਲੂ ਉਬਲਨੇ ਰੱਖੇ ਸੀ, ਆ ਦੇਖੋ ਸਾਡੇ ਆਲੂ ਜ਼ਿਆਦਾ ਨਹੀਂ ਉਬਾਲਨੇ ਹੈਗੇ, ਮੀਡੀਅਮ ਜਿਹੇ ਉਬਾਲਨੇ ਆ। ਦੇਖੋ ਉਬਲ ਗਏ ਹੋਣੇ ਸਾਡੇ ਆਲੂ, ਆਪਾਂ ਦੇਖਦੇ ਹਾਂ।
ਆ ਦੇਖੋ, ਬਸ ਥੋੜੇ ਥੋੜੇ ਆਲੂ ਉਬਾਲਣੇ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਪਾਣੀ ਵਿੱਚੋਂ ਤੇ ਇਹਨਾਂ ਦਾ ਆਪਾਂ ਛਿਲਕਾ ਉਤਾਰ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਜਦ ਤੱਕ ਸਾਡੇ ਆਲੂ ਆਪਾਂ ਛਿਲਦੇ ਆ, ਤਦ ਤੱਕ ਆਪਾਂ ਮਸਾਲਾ ਭੁੰਨ ਲੈਂਦੇ ਆ। ਆਪਾਂ ਜਿਹੜਾ ਮਸਾਲਾ ਲਿਆ ਸੀ, ਆ ਸਾਰਾ ਆਪਾਂ ਗ੍ਰਾਈਂਡ ਕਰ ਲਿਆ, ਠੀਕ ਹੈ। ਆ ਦੇਖੋ ਜੀ, ਹੁਣ ਆਪਾਂ ਆਪਣੇ ਆਲੂ ਛਿੱਲ ਕੇ ਰੱਖ ਲਾਂਗੇ। ਤੇ ਲਓ ਜੀ, ਇੱਧਰ ਹੋ ਗਈ ਸਾਡੀ ਕੜਾਈ ਗਰਮ, ਤਦ ਤੱਕ ਆਪਾਂ ਮਸਾਲੇ ਲਈ ਤੇਲ ਪਾ ਦਿੰਨੇ ਆ। ਤੇਲ ਹੋ ਜਾਏਗਾ ਗਰਮ, ਫਿਰ ਆਪਾਂ ਜਿਹੜਾ ਆਪਣਾ ਮਸਾਲਾ ਬਣਾਇਆ ਨਾ, ਤੇ ਇਹਦੇ ਵਿੱਚ ਹੀ ਪਾ ਦਾਂਗੇ। ਜਦ ਤੱਕ ਸਾਡਾ ਮਸਾਲਾ ਭੁੱਜੇਗਾ, ਤਦ ਤੱਕ ਆਪਾਂ ਆਲੂ ਆਪਣੇ ਛਿੱਲ ਲਾਂਗੇ। ਤੇ ਲਓ ਗਾਇਸ, ਤੇਲ ਹੋ ਗਿਆ ਸਾਡਾ ਗਰਮ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਾਂਗੇ ਆਪਣਾ ਜੀਰਾ ਥੋੜਾ ਜਿਹਾ। ਜੀਰਾ ਪਾਉਂਦੇ ਸਾਰ ਨਾਲ ਹੀ ਆਪਣਾ ਮਸਾਲਾ ਪਾ ਦਾਂਗੇ। ਠੀਕ ਹੈ ਜੀ। ਜਿਹੜੇ ਤੁਸੀਂ ਇਹ ਵਾਲੇ ਆਲੂ ਲੈਣੇ ਨੇ ਨਾ, ਇਹ ਆਲੂ ਬਿਲਕੁਲ ਛੋਟੇ ਛੋਟੇ ਲੈਣੇ ਨੇ, ਜ਼ਿਆਦਾ ਵੱਡੇ ਬਿਲਕੁਲ ਨਹੀਂ ਲੈਣੇ ਹੈਗੇ। ਇਹ ਆਲੂ ਛੋਟੇ ਛੋਟੇ ਲੈਣੇ ਆ, ਜਿਵੇਂ ਮੀਡੀਅਮ, ਬਿਲਕੁਲ ਸਭ ਤੋਂ ਛੋਟੇ ਜਿਹਨੂੰ ਕਿਹਾ ਜਾਂਦਾ। ਇਹਨਾਂ ਨੂੰ ਇਦਾਂ ਛਿੱਲ ਕੇ ਸਾਰਿਆਂ ਨੂੰ, ਫਿਰ ਇਹਦੇ ਵਿੱਚ ਆਪਾਂ ਦੇਖੋ ਇਦਾਂ ਫੋਕ ਦੇ ਨਾਲ, ਆ ਦੇਖੋ, ਇਦਾਂ ਫੋਕ ਲੈ ਲੈਣਾ ਆਪ ਤੁਸੀਂ, ਠੀਕ ਹੈ। ਇਹਦੇ ਨਾਲ ਫਿਰ ਇਦਾਂ ਨਾ ਸੁਰਾਖ ਕਰ ਦੇਣੇ ਇਹਦੇ ਵਿੱਚ, ਸਾਬਤ ਹੀ ਰੱਖਣੇ ਆ ਆਪਾਂ, ਇਹਨਾਂ ਨੂੰ ਛਿੱਲਣਾ ਨਹੀਂ ਹੈ, ਉਹ ਮਤਲਬ ਕੱਟਣਾ ਨਹੀਂ, ਟੁਕੜੇ ਨਹੀਂ ਕਰਨੇ ਇਹਦੇ। ਇਦਾਂ ਕਰਕੇ ਸਾਰਿਆਂ ਦੇ ਵਿੱਚ ਸੁਰਾਖ ਕਰ ਦੇਣੇ ਨੇ। ਜਦ ਤੱਕ ਸਾਡਾ ਮਸਾਲਾ ਭੁੱਜੇਗਾ, ਆਪਾਂ ਇਹਨਾਂ 'ਚ ਸੁਰਾਖ ਕਰ ਦਿੰਦੇ ਆ। ਔਰ ਜ਼ਿਆਦਾ ਉਬਾਲਨੇ ਵੀ ਨਹੀਂ ਹੈਗੇ। ਅਗਰ ਕੁੱਕਰ ਦੇ ਵਿੱਚ ਤੁਸੀਂ ਸੀਟੀ ਮਰਵਾਉਂਦੇ ਹੋ ਤੇ ਸਿਰਫ ਇੱਕ ਸੀਟੀ ਮਰਵਾਣੀ। ਤੇ ਲਓ ਗਾਇਜ਼, ਆ ਦੇਖੋ, ਥੋੜਾ ਤੇਲ ਛੱਡਣ ਲੱਗ ਗਿਆ ਨਾ, ਆਪਣਾ ਮਸਾਲਾ ਭੁੱਜਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਸਾਰਾ ਕੁਝ ਪਾਵਾਂਗੇ। ਨਮਕ ਪਾਵਾਂਗੇ ਸਭ ਤੋਂ ਪਹਿਲਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਥੋੜੀ ਜਿਹੀ ਲਾਲ ਮਿਰਚ, ਵੈਸੇ ਮੈਂ ਹਰੀਆਂ ਮਿਰਚਾਂ ਪਾਈਆਂ। ਫਿਰ ਦੇਗੀ ਮਿਰਚ ਪਾਣੀ ਹੈ। ਫਿਰ ਪਾਵਾਂਗੇ ਆਪਾਂ ਹਲਦੀ। ਉਸ ਤੋਂ ਬਾਅਦ ਫਿਰ ਗਰਮ ਮਸਾਲਾ, ਪੀਸਿਆ ਹੋਇਆ ਧਨੀਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਥੋੜਾ ਜਿਹਾ ਪਾਣੀ ਪਾ ਕੇ ਨਾ, ਤਾਂ ਕਿ ਸਾਡਾ ਮਸਾਲਾ ਥੱਲੇ ਨਾ ਲੱਗੇ। ਔਰ ਅੱਗ ਤੇਜ਼ ਤੇ ਐਨ ਵਧੀਆ ਤਰੀਕੇ ਨਾਲ ਭੁੰਨ ਲੈਣਾ। ਇਹਨੂੰ ਇਦਾਂ ਤੱਕ ਭੁੰਨਣਾ ਜਦ ਤੱਕ ਸਾਡਾ ਘਿਓ ਨਾ ਛੱਡ ਜਾਵੇ, ਠੀਕ ਹੈ ਜੀ।
ਤੇ ਆਹ ਦੇਖੋ ਜੀ, ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਹਨੂੰ ਆਪਾਂ ਲਾ ਦਾਂਗੇ ਥੱਲੇ, ਕਿਉਂਕਿ ਆਪਾਂ ਇੱਕ ਹੋਰ ਕੰਮ ਕਰਨਾ। ਮੇਰੇ ਕੋਲ ਹੈ ਚੁੱਲ੍ਹਾ, ਜੇਕਰ ਤੁਹਾਡੇ ਕੋਲ ਗੈਸ ਹੈ ਤਾਂ ਤੁਸੀਂ ਦੂਜੀ ਕੜਾਹੀ ਦੇ ਉੱਤੇ ਇਹਨੂੰ ਫਰਾਈ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਜਿਹੜੇ ਆਪਣੇ ਆਲੂ ਕਰੇ ਹੋਏ ਆ ਨਾ, ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਇਹਦੇ ਨਾਲ ਇਹਨਾਂ ਦਾ ਟੇਸਟ ਬਹੁਤ ਵਧੀਆ ਬਣ ਜਾਂਦਾ। ਤੁਸੀਂ ਜ਼ਿਆਦਾ ਤੇਲ 'ਚ ਕਰਨੇ ਜ਼ਿਆਦਾ 'ਚ ਕਰੋ, ਘੱਟ 'ਚ ਕਰਨੇ ਘੱਟ 'ਚ ਕਰੋ। ਤੇਲ ਗਰਮ ਹੋ ਜਾਵੇ ਸਾਡਾ। ਮੈਂ ਚੁੱਲ੍ਹੇ ਕਰਕੇ, ਇੱਕ ਚੁੱਲ੍ਹਾ ਬਲਦਾ ਨਾ, ਇਸ ਤਰ੍ਹਾਂ ਫਿਰ ਅਸੀਂ ਕਰ ਨਹੀਂ ਸਕਦੇ। ਤੇ ਹੁਣ ਆਪਾਂ ਆਪਣੇ ਆ ਜਿਹੜੇ ਵਾਲੇ ਆਲੂ ਬੋਇਲਡ ਕੀਤੇ ਹੋਏ, ਕੱਟੇ ਆ, ਛਿੱਲੇ ਆ ਸੌਰੀ, ਇਹਨਾਂ ਨੂੰ ਹੁਣ ਆਪਾਂ ਇਹਦੇ ਵਿੱਚ ਗਰਮ ਤੇਲ ਹੋ ਜਾਏਗਾ ਨਾ, ਇਹਦੇ 'ਚ ਫਰਾਈ ਕਰ ਸਕਦੇ ਹਾਂ। ਲਓ ਜੀ, ਆ ਦੇਖੋ ਸਾਡੇ ਆਲੂ ਬਹੁਤ ਅੱਛੀ ਤਰ੍ਹਾਂ ਫਰਾਈ ਹੋ ਗਏ ਹੁਣ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਸਾਈਡ ਤੇ ਕੱਢ ਲਾਂਗੇ। ਤੁਸੀਂ ਇੱਦਾਂ ਕਰਕੇ ਫਰਾਈ ਕਰ ਲੈਣੇ, ਠੀਕ ਹੈ। ਜੇਕਰ ਚਾਹੋ ਤਾਂ ਤੁਸੀਂ ਘੱਟ ਤੇਲ 'ਚ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਹੁਣ ਆਪਾਂ ਆਪਣੇ ਦੂਜੇ ਜਿਹੜੇ ਆਲੂ ਰਹਿ ਗਏ ਨਾ, ਉਹ ਵੀ ਇੱਦਾਂ ਹੀ ਫਰਾਈ ਕਰ ਲਾਂਗੇ। ਲਓ ਜੀ, ਹੁਣ ਸਾਡੇ ਸਾਰੇ ਆਲੂ ਹੋ ਗਏ ਨੇ ਫਰਾਈ। ਇਹਨਾਂ ਨੂੰ ਵੀ ਹੁਣ ਆਪਾਂ ਇਸੇ ਤਰ੍ਹਾਂ ਹੀ ਕੱਢ ਲਾਂਗੇ ਆਪਣੀ ਪਲੇਟ 'ਚ। ਇਹਨਾਂ ਨੂੰ ਰੱਖ ਕੇ ਆਪਾਂ ਤੇਲ ਨੂੰ ਰੱਖ ਦਾਂਗੇ ਸਾਈਡ ਤੇ। ਇਹ ਵਾਲਾ ਮਸਾਲਾ ਹੁਣ ਆਪਾਂ ਉੱਪਰ ਰੱਖ ਦਾਂਗੇ। ਹੁਣ ਜਿਹੜੇ ਫਰਾਈ ਕੀਤੇ ਹੋਏ ਆਲੂ ਹੈ ਨਾ ਸਾਡੇ, ਇਹ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਇਸ ਤਰ੍ਹਾਂ ਕਰਕੇ ਵਿੱਚ ਹੀ ਪਾ ਦੇਣੇ ਆ। ਤੇ ਇਹਦੇ 'ਚ ਹੀ ਪਾ ਦੇਣੀ ਆਪਾਂ ਥੋੜ੍ਹੀ ਜਿਹੀ ਮੇਥੀ ਜਾਂ ਹਰਾ ਧਨੀਆ ਤੁਹਾਡੇ ਕੋਲ ਹੈਗਾ ਨਾ। ਮੇਥੀ ਮੇਰੇ ਕੋਲ ਸੁੱਕੀ ਹੋਈ ਹੈ, ਇਹਨੂੰ ਇੱਦਾਂ ਪੀਹ ਕੇ ਫਿਰ ਆਪਣੇ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ। ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ, ਠੀਕ ਹੈ ਜੀ। ਪੰਦਰਾਂ ਵੀਹ ਮਿੰਟਾਂ ਲਈ ਆਪਾਂ ਇਹਨੂੰ ਇੱਦਾਂ ਹੀ ਰੱਖ ਦੇਣਾ ਰਿੱਝਣ ਲਈ। ਚੰਗੀ ਤਰ੍ਹਾਂ ਰਿੱਝਣਗੇ, ਨਾਲੇ ਸਾਡਾ ਇਹਨਾਂ ਦੇ ਵਿੱਚ ਨਮਕ ਮਿਰਚ ਸਾਰਾ ਕੁਝ ਰਚ ਜਾਏਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਦਾਂਗੇ।
ਔਰ ਤੇਜ਼ ਹੀ ਅੱਗ ਕਰ ਦੇਣੀ ਹੈ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਸਾਡੇ ਦਮ ਆਲੂ ਬਣ ਕੇ ਹੋ ਗਏ ਤਿਆਰ ਤੇ ਇਸ ਤਰੀਕੇ ਨਾਲ ਬਣਦੇ ਆ। ਦੇਖੋ, ਤੁਸੀਂ ਦੇਖ ਵੀ ਸਕਦੇ ਹੋ ਕਿ ਰੰਗਤ ਕਿੰਨੀ ਵਧੀਆ ਆਈ ਹੈ ਤੇ ਬਹੁਤ ਟੇਸਟੀ ਬਣਦੇ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ। ਜੇਕਰ ਤੁਸੀਂ ਚਾਹੋ ਇਹਦੇ ਵਿੱਚ ਹੁਣ ਦੇਸੀ ਘਿਓ ਪਾ ਲਓ, ਦਹੀਂ ਵੀ ਪਾ ਸਕਦੇ ਹੋ, ਠੀਕ ਹੈ, ਪਰ ਮੈਂ ਦਹੀਂ ਨਹੀਂ ਪਾਇਆ। ਤੇ thank you so ਮੱਚ ਤੁਹਾਡਾ ਤੇ thank you Ranjit Kaur ji, ਬਹੁਤ ਅੱਛਾ ਲੱਗਿਆ ਤੁਸੀਂ ਕਿਹਾ ਮੈਂ ਸਾਰੀ ਰੈਸਿਪੀ ਦੇਖਦੀ ਹਾਂ। ਪਹਿਲਾਂ ਵੀ ਮੈਨੂੰ ਨਾ ਭੈਣਾਂ ਦੇ ਇਹੀ ਕਮੈਂਟ ਆਉਂਦੇ ਹੁੰਦੇ ਸੀਗੇ ਕਿ ਜਿਸ ਤਰ੍ਹਾਂ ਵੀ ਤੁਸੀਂ ਜੋ ਚੀਜ਼ ਬਣਾਉਂਦੇ ਹੋ ਨਾ, ਤੇ ਸਾਰੀ ਚੀਜ਼ ਸਾਨੂੰ ਦੱਸਿਆ ਕਰੋ। ਤੇ ਇਸ ਕਰਕੇ ਮੈਂ ਹਰ ਚੀਜ਼ ਦੀ ਰੈਸਿਪੀ ਨਾਲ ਹੀ ਸ਼ੇਅਰ ਕਰਦੀ ਹਾਂ, ਕਿਉਂਕਿ ਜਿਹੜੇ ਨਵੇਂ ਜੁੜਦੇ ਆ ਨਾ ਤੇ ਕੁਝ ਸਿੱਖਣ ਨੂੰ ਹੀ ਮਿਲਦਾ। ਤੇ ਬਾਕੀ ਕਰਮਜੀਤ ਸਿਸਟਰ ਨੇ ਪੁੱਛਿਆ ਸੀ ਕਿ ਤੁਹਾਡਾ ਝੋਨਾ ਲੱਗ ਗਿਆ? ਨਹੀਂ ਸਿਸਟਰ, ਹਾਲੇ ਨਹੀਂ ਲੱਗਿਆ, ਕਿਉਂਕਿ ਸਾਡੇ ਇੱਥੇ ਨਾ ਬਾਰਿਸ਼ਾਂ ਨਹੀਂ ਹੋਈਆਂ ਹੈਗੀਆਂ ਤੇ ਇਸ ਕਰਕੇ ਨਾ ਬਾਰਿਸ਼ਾਂ ਨਹੀਂ ਹੋਈਆਂ ਤੇ ਤਾਂ ਕਰਕੇ ਨਹੀਂ ਅਸੀਂ ਹਾਲੇ ਝੋਨਾ ਲਾਇਆ। ਥੋੜਾ ਹੁਣ ਬਈਏ ਲੇਬਰ ਆਈ ਹੋਈ ਹੈ, ਕੁਝ ਸਾਡੀ ਜਿਹੜੀ ਪਨੀਰੀ ਹੁੰਦੀ ਹੈ ਨਾ, ਉਹ ਲੇਟ ਹੋ ਗਈ ਸੀ ਐਤਕੀ। ਤੇ ਬਾਕੀ ਸਾਰਿਆਂ ਦਾ ਦਿਲੋਂ ਸ਼ੁਕਰੀਆ, thank you. ਤੇ ਮੇਰੀ ਇਹ ਵਾਲੀ ਰੈਸਿਪੀ ਕਿੱਦਾਂ ਦੀ ਲੱਗੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ। ਘਰਦਿਆਂ ਦੀ ਫਰਮਾਇਸ਼ ਸੀ, ਕਿਸੇ ਦੀ ਫਰਮਾਇਸ਼ ਆਲੂਆਂ ਦੀ ਤੇ ਨਿਸ਼ਾਨ ਸਿੰਘ ਦੀ ਫਰਮਾਇਸ਼ ਸੀਗੀ ਕਿ ਪਨੀਰ ਦੀ ਭੁਰਜੀ ਖਾਣੀ ਹੈ। ਬਾਕੀ ਜੀ ਘਰਦਿਆਂ ਦੀ ਫਰਮਾਇਸ਼ ਤਾਂ ਪੂਰੀ ਕਰਨੀ ਪੈਂਦੀ ਹੈ। ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਕਿ ਤੁਸੀਂ ਮੈਨੂੰ ਕਿੱਥੋਂ ਦੇਖ ਰਹੇ ਹੋ, ਠੀਕ ਹੈ, ਕਿਹੜੀ ਰੈਸਿਪੀ ਮੇਰੀ ਅੱਛੀ ਲੱਗੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ, ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ, ਆਪਾਂ ਹੁਣ ਲੈ ਆਏ ਅੰਦਰ, ਹੁਣ ਆਪਾਂ ਬਣਾਵਾਂਗੇ ਫੁਲਕੇ। ਤੇ ਆਹ ਦੇਖੋ, ਇਦਾਂ ਦੀ ਸਬਜ਼ੀ ਬਣੀ ਹੈ ਤੇ ਪਿੱਤਲ ਦੀ ਕੜਾਈ ਮੈਂ ਚੋਂ ਕੱਢ ਦੂੰਗੀ ਤੇ ਇਸ ਤਰ੍ਹਾਂ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਬਾਕੀ ਮੈਨੂੰ ਤੇ ਬਹੁਤ ਅੱਛੀ ਲੱਗਦੀ ਹੈ, ਕੁਛ ਤਾਂ ਮੈਨੂੰ ਤਾਂ ਹੀ ਅੱਛੀ ਲੱਗਦੀ ਕਿਉਂਕਿ ਮੈਂ ਮਿਹਨਤ ਕਰਦੀ ਹਾਂ, ਠੀਕ ਹੈ ਜੀ। ਤੁਸੀਂ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ।